ਕਰਦਾ ਕੀ ਜਿੰਦਾਬਾਹਿਰੀ ਕਾ ਤੁਹਾਨੂੰ ਸਰਦਾ ਕੀ ਜਿੰਦਾਬਾਹਿਰੀ ਕਾ ਜੇ ਮਨਸਾ ਜੇ ਮਰ ਕੇ ਸੇਵੀ ਨਾ ਸਰਕਾ ਏ ਕਰਮਚਾਰੀਆਂ ਦਾ ਧੰਨ ਗਾਉਗੇ ਦੂਸਰੇ ਦਿਨ ਦੇ ਤੱਕ ਪਹੁੰਚੇ ਹੋ ਜਾਵਾ ਤੇ ਆਪਣੀ ਹੋਰ ਇਲਾਜ ਦਾ ਪੱਤਰ ਚੱਲ ਜਾ ਰਹੀ ਹੈ ਇਹ ਸਾਡੇ ਜੈਂਟ ਫਾਰਮ ਦੇ ਜੋ ਅਕੇ ਮੀਟਿੰਗ ਹੋ ਰਹੀ ਆ ਉਹ ਜੋ ਐਲਾਨ ਕਰਨਗੇ ਨਵਾਂ ਉਹ ਅਸੀਂ ਇਹਨਾਂ ਬਿਨਾਂ ਲਾਗੂ ਕਰਾਂਗੇ ਕਿਉਂਕਿ ਸਾਡੀਆਂ ਜਿਹੜੀਆਂ ਹਕੀਕਤ ਮੰਗਾਵਾ ਇਹ ਸਰਕਾਰ ਮੰਨ ਕੇ ਇਹ ਮੱਕਰ ਹੋ ਰਹੀ ਆ ਇਹ ਮੱਕਰ ਗਈ ਆ ਉਹ ਲਾਗੂ ਨਹੀਂ ਕਰ ਰਹਾ ਇਹਦਾ ਕਰਕੇ ਸਾਨੂੰ ਜਿਹੜਾ ਬਾ ਇਨਾਂ ਦਿਨਾਂ ਦੀ ਛੁੱਟੀ ਜਾਣਾ ਪਿਆ ਉਹ ਤੋਂ ਅਗਲਾ ਜੋ ਫੈਸਲਾ ਆਵੇਗਾ ਉਹ ਅਸੀਂ ਲਾਗੂ ਕਰਾਂਗੇ ਅਸੀਂ ਪਰ ਜੋ ਮੈਂ ਮੰਗ ਕਰਦਾ ਹਾਂ ਕਿ ਜਿਹੜੀ ਆਡੀ ਜਿਹੜੀ ਆ ਹਕੀਕਤ ਮੰਗਾ ਉਹਨੂੰ ਲਾਗੂ ਕੀਤਾ ਜਾਵੇ ਪੰਜਾਬ ਸਰਕਾਰ ਨੂੰ ਲਾਗੂ ਕਰੇ ਉਹ ਬੋਰਡ ਮੈਨੇਜਮੈਂਟ ਨੂੰ ਲਾਗੂ ਕਰੇ ਮੈਂ ਕਾਉਂਡ ਵਾਲੇ ਸਮੇਂ ਦੇ ਵਿੱਚ ਜੇਕਰ ਇਹ ਸਾਡੇ ਮੰਗਾ ਲਾਗੂ ਨਹੀਂ ਕਰਦੇ ਤਾਂ ਅਸੀਂ ਕਿਡਾਵਾ ਉਹ ਤਿੱਖਾ ਕਰਾਵਾ ਹੋਰ ਪ੍ਰੋਗਰਾਮ ਲੀ ਕਰਾਂਗੇ ਤੇ ਆਉਣ ਵਾਲੇ ਵਿੱਚ ਸਾਡੇ ਕਿਹੜੇ ਸਾਥੀ ਕਿਹੜੇ ਦੂਜੇ ਵਾ ਵਾ ਟੂਟੀਆਂ ਦੇ ਕਹੇ ਆ ਉਹਨਾਂ ਨੂੰ ਆਪਸੇ ਲਿਆ ਆਗੇ ਇੱਕ ਨਵਾਂ ਵਟਾ ਪਲੇਟਫਾਰਮ ਕਿਹੜਾ ਹੋ ਲਿਖਾ ਦੇਖਿਆ ਜਾਇਆ ਵਾ ਕਿ ਘਟਦੇ ਰੇ ਤੂਫਾਨ ਵੀ ਬੈਠੇ ਹੋਏ ਧਰਨੇ ਦੇ ਵਿੱਚ ਮੋੜ ਕੜੀ ਆਪਣੀ ਪਾਰਟੀ ਦਾ ਸਾਡੇ ਜਿੰਨੇ ਗੈਟਫੋਰਮ ਮਲਾਜ ਮੰਚ ਤੇ ਕਿਉਂਕਿ ਜਿਹੜੇ ਕਰਸਾਲ ਜਥੇਬੰਦੀਆਂ ਵੱਲੋਂ ਆਨੁਮਾਦ ਕੀਤੀ ਜਾ ਰਹੀ ਹੈ ਕਿਉਂਕਿ ਉਹਨਾਂ ਨੇ ਸਾਡਾ ਹਕੀਕਤ ਪੰਗਾ ਘੜੀਆਂ ਵੇਚ ਕੇ ਸਾਡੇ ਨਾਲ ਉਹ ਸ਼ਾਮਲ ਹੋਏ ਆ ਉਹਨਾਂ ਦਾ ਹੀ ਧੰਨਵਾਦ ਕੀਤਾ ਵਾ ਕਿਉਂਕਿ ਉਹਨਾਂ ਨੂੰ ਪਤਾ ਵਾ ਕਿ ਇਹ ਜਿਹੜੀ ਸਰਕਾਰ ਵਾ ਇਹ ਜਿਹੜੇ ਆ ਇਹਨਾਂ ਦੀ ਹਕੀਕਤ ਮੰਗਾ ਨਹੀਂ ਮੰਨ ਰਿਹਾ ਉਹ ਸਾਡੇ ਵਿੱਚ ਢਡੇ ਲੈ ਕੇ ਅੱਜ ਸਾਮਲ ਹੋਏ ਹੈ। ਕਮੈਂਡ ਬੋਰਡ ਦਾ ਫੈਸਲਾ ਆ ਚੁੱਕਾ ਹੈ ਕਿ 13 ਤਰੀਕ ਤੋਂ ਲੈ ਕੇ 17 ਤਰੀਕ ਤੱਕ 5 ਦਿਨ ਦੀ ਜਿਹੜੀ ਕਈ ਸਮੂਹ ਛੁੱਟੀ ਹੋ ਭਰੇ ਜਾਊਗੀ ਤੇ 17 ਨੂੰ ਹੈਡਾ ਪਟਿਆਲਾ ਵਿਖੇ ਧਰਨਾ ਲੱਗਾ ਜਾਊਗਾ। ਜਿਹੜੇ ਵਰਕ ਟੂ ਡਿਊਟੀ ਡਿਊਟੀ ਕਰੇ ਵਰਕ ਟੂ ਡਿਊਟੀ ਜਿਹੜੀ ਚੱਲੂਗੀ ਤੇ ਜੇਕਰ ਕਿਸੇ ਮਰਜ਼ੀ ਅੱਗੇ ਸਾਡਾ ਦੌਰ ਤੋਂ ਬਾਅਦ ਉੱਥੇ ਜਿਹੜਾ ਨਿਵਾਜ਼ੀ ਕਰੇਗਾ ਉਹਦੇ ਅੱਗੇ ਆ। ਅੱਗੇ ਸਰ ਕੀ ਨਾਮ ਹੈ? ਮੇਰਾ ਨਾਮ ਪ੍ਰਗਟ ਸਿੰਘ ਆ ਜੀ। ਪਿੰਡ ਪੱਠਲ ਸਿੰਘ ਜ ਸਿੰਘ ਆ ਜੀ ਕਿਹੜੀ ਜੁਨੀਆ ਤੋਂ ਦੁਨੀਆ ਦੇ ਕਰਮਚਾਰੀਆਂ ਵਾਲਾ ਆਏ ਪੰਜਾਬ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਸਾਥ ਦੇਣ ਆਏ ਆ ਜੀ ਸਾਨੂੰ ਪਤਾ ਲੱਗਾ ਕਿ ਇੱਥੇ ਇਹਨਾਂ ਦਾ ਬਿਜਲੀ ਬੋਰਡ ਦਾ ਧਰਨਾ ਲੱਗਾ ਜੀ ਉਹਦੇ ਸਬੰਧ ਚ ਆਏ ਆਏ ਪਰ ਕਿਤਰਾ ਦੇਖਦੇ ਨੇ ਜਿਹੜੀਆਂ ਮੰਗਾਂ ਮਾਰਨ ਭੱਤੀਆਂ ਜਾਇਜ ਜਿਹੜੇ ਨਜਾਇਜ਼ ਨਹੀਂ ਇਹਨਾਂ ਦੇ ਮੰਗਾਂ ਬਿਲਕੁਲ ਜਾਇਜ ਆ ਜੀ ਅਸੀਂ ਪਿੰਡ ਪੱਧਰ ਤੇ ਵੇਨੇ ਅਸੀਂ ਪਿੰਡਾਂ ਦੇ ਵਿੱਚ ਰਹਿੰਨੇ ਆ ਬਹੁਤ ਜ਼ਿਆਦੀ ਜਿਹੜੀ ਮੁਲਾਜ਼ਮਾਂ ਦੀ ਘਾਟ ਆ ਜਦੋਂ ਕਿਤੇ ਲੋਡ ਪੈਂਦੀ ਆ ਬਿਜਲੀ ਘਰ ਚਾਈਦਾ ਜਾਂ ਮੁਲਾਜ਼ਮਾਂ ਨੂੰ ਖੂਨ ਲਾਈਦਾ ਉਹ ਕੱਲੇ ਕੱਲੇ ਇੱਕ ਇੱਕ ਮੁਲਾਜ਼ਮ ਹੈ ਸੋ ਉਹ ਵੀ ਆਪਦੇ ਕੋਈ ਅਰਜੀਵਾਂ ਦੇ ਵਿੱਚ ਰੁਚੀ ਹੁੰਦੀ ਹੈ ਤੇ ਉਹ ਕਹਿੰਦੇ ਆ ਕਿ ਅਸੀਂ ਤਾਂ ਫਲਾਣੇ ਬੰਦੇ ਬੱਦੀ ਬੰਦਦੇ ਆ ਅਸੀਂ ਢਿੰਗੜੇ ਬੰਨੇ ਬੰਦਦੇ ਆ ਸੋ ਸਾਡੀਆਂ ਜਿਹੜੀਆਂ ਬੱਤੀਆਂ ਦੋ ਦੋ ਤਿੰਨ ਪਰ ਘੰਟੇ ਗੋਲ ਰਹਿੰਦੇ ਆ ਇਸ ਕਰਕੇ ਇਹ ਪੰਜਾਬ ਸਰਕਾਰ ਨੂੰ ਕੋਈ ਜਿਹੜੇ ਜਿਹੜਾ ਲੀਆਂ ਮੰਗਾ ਵਾ ਇਹ ਬਿਲਕੁਲ ਜਾਇਜ ਅਤੇ ਪੂਰੀਆਂ ਹੋਣੀਆਂ ਚਾਹੀਦੀਆਂ ਮੇਰਾ ਨਾਂ ਜੀ ਮੇਜਰ ਸੇਨ ਬਲ ਗਿਆ ਜੀ ਮੁਲਾਕੇ ਮੈਂ ਆਗੂ ਹਾਂ ਹਾਂਜੀ ਤੇ ਤੀਜਾ ਜਿਹੜੀ ਕੋ ਸਾਡੀਆਂ ਭਰਾਤੀ ਜਿਹਾ ਬੰਦੀਆਂ ਕੋ 150 ਵਾਲੀ ਮੈਂਬਰਸ਼ਿਪ ਜਿਹਨਾਂ ਦੀ ਉਹ ਸੰਯੋਗ ਦੇ ਰਹੀ ਹੈ ਪੰਜਾਬ ਸਰਕਾਰ ਨੂੰ ਇੱਕ ਉਹ ਸਾਡੇ ਜਿਹੜੇ ਆ ਅਫਸਰ ਸਾਹਿਬ ਆਣਿਆ ਉਹ ਸੰਯੋਗ ਦੇ ਰਹੇ ਆ ਤੇ ਜਿਹੜੇ ਸਾਡੇ ਕਿਸਾਨ ਆਗੂ ਜਾਂ ਸਾਡੇ ਮਜ਼ਦੂਰ ਆਗੂ ਜਾਂ ਸਾਡੇ ਜਹੇ ਬੰਦੀਆਂ ਵੱਖ-ਵੱਖ ਇਹ ਸਾਰੀਆਂ ਹੜਤਾਲ ਤੇ ਸਮੂਹ ਛੁੱਟੀ ਦੇ ਚੱਲ ਰਹੀਆਂ ਵਾ ਅਸੀਂ ਇਹ ਬੇਨਤੀ ਕਰਦੇ ਸਰਕਾਰ ਨੂੰ ਵੀ ਜਿਹੜੀਆਂ ਹਟੀਆਂ ਮੰਗਾ ਮੰਨ ਮੰਨ ਕੇ ਮੰਨ ਮੰਨ ਕੇ ਫੇਰ ਮੁੱਕਰੀ ਜਾਂਦੇ ਆ ਵੀ ਟਾਲ ਮਟੋਲ ਕਰਕੇ ਯਾਰ ਪਹਿਲਾਂ ਨਾ ਮੀਟਿੰਗ ਸੱਦੋ ਮੀਟਿੰਗ ਦੇ ਦੇ ਕੇ ਭੱਜੀ ਜਾਂਦੇ ਆ ਹੁਣ ਮੁੱਖ ਮੰਤਰੀ ਆਪ ਜਾ ਕੇ ਹਰਿਆਣੇ ਦੇ ਵਿੱਚ ਬੈਠਾ ਵਾ ਉਥੇ ਚੋਣ ਪ੍ਰਚਾਰ ਕਰ ਰਿਹਾ ਜੋ ਪੰਜਾਬ ਦਾ ਜੋ ਆਪਣਾ ਟੈਕਸ ਦਾ ਪੈਸਾ ਵਾ ਉਹ ਸਾਰਾ ਹਰਿਆਣੇ 'ਚ ਆ ਕੇ ਵਰਤ ਰਿਹਾ ਵਾ ਕਿ ਜਿਹੜਾ ਪੰਜਾਬ ਦਾ ਲੱਗਣਾ ਚਾਹੀਦਾ ਪੰਜਾਬ 'ਚ ਲੱਗ ਨਹੀਂ ਰਿਹਾ ਤੇ ਮਲਾਜਮ ਬਹੁਤ ਦੇ ਤੋ ਦੁਖੀ ਆ ਇਹ ਸਰਕਾਰ ਜੇ ਦੁਨੀਆ ਸਰਕਾਰਾਂ ਹੀ ਤੋੜ ਸਕਦੇ ਆ ਕਾਂਗਰਸ ਦੀ ਜਾਂ ਅਕਾਲੀ ਦਲ ਦੀ ਇਹ ਵੀ ਸਰਕਾਰਾਂ ਕੰਮ ਕਰ ਸਕਦੇ ਆ ਜਿੱਤਰਾ ਅਸੀਂ ਹੋੜਾਡੀ 12 ਤਰੀਕ ਦਾ ਛੁੱਟੀ ਸੀ ਹੁਣ 17 ਦਾ ਘੋੜੀ ਆ ਅਸੀਂ ਅੱਗੇ ਹੋਰ ਤਿੱਖਾਸ਼ ਕਰਾਂਗੇ ਜਿਹੜੇ ਸਾਡੇ ਕਈ ਸਾਥੀ ਹਜੇ ਸਾਡੇ ਤੋਂ ਆਥੇ ਪਾਸੇ ਚੱਲਦੇ ਆ ਉਹ ਵੀ ਅਸੀਂ ਨਾਲ ਲਿਆਗੇ ਤੇ ਹੋਰ ਤਿੱਖਾਸ਼ ਕਰਸ ਕਰਕੇ ਇਹ ਪੰਜਾਬ ਸਰਕਾਰ ਦਾ ਨੱਕ ਜਿਦਾਮ ਕਰਾਂਗੇ ਜਿਹੜੇ 12 ਤਰੀਕ ਤੇ ਪੜਕਾਲ ਆ ਹਾਂਜੀ ਉਹ ਤੋਂ ਜੋ ਸਾਡਾ 17 ਤਰੀਕ ਨੂੰ ਪਟਿਆਲੇ ਦਾ ਡਾਕਟਰ ਦਾ ਧਰਨਾਵਾ ਉਹਦੇ ਵਿੱਚ ਅਸੀਂ ਧਰਨੇ ਦੇ ਵਿੱਚ ਜੋ ਸਾਡੀ ਰੂਪ ਰਹੇਗਾ ਗਾੜੀ ਸਾਡੀ ਮੀਟਰ ਕਰਨਗੇ ਉਹਦਾ ਗਾੜੀ ਅਸੀਂ ਸੰਘਰਸ਼ ਲੜਾਂਗੇ ਜੋ ਆਖਣਗੇ ਉਹਤੇ ਅਸੀਂ ਪਾਲਣਾ ਕਰਾਂਗੇ ਤੇ ਜ਼ਬਰਦਸਤ ਸੰਘਰਸ਼ ਲੜ ਕੇ ਇਹ ਪੰਜਾਬ ਸਰਕਾਰ ਦਾ ਪਿੱਟ ਸਿਆਪਾ ਕਰਾਂਗੇ